ਸੈਲ ਪੱਥਰ ਮੇ ਜੰਤ ਉਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਇਹ ਵੀਡੀਓ ਦਿਖਾਉਣ ਦਾ ਮਕਸਦ ਇਹ ਵੀਰੋ, ਇਹਨੂੰ ਕੋਈ ਗਾਲੜ ਕਵੇ, ਕੋਈ ਗਲਹਿਰੀ ਕਵੇ, ਕੋਈ ਕਾਂਟੋ ਕਹਿੰਦਾ, ਇਹਨੇ ਪੇਟ ਭਰ ਕੇ ਚੀਜ਼ ਖਾਧੀ ਤੇ ਖਾ ਕੇ ਉਹ ਗਿਆ। ਗੱਲ ਇਹ ਆ ਕਿ ਅਸੀਂ ਚਿੰਤਾ 'ਚ ਡੁੱਬੇ ਰਹਿੰਦੇ ਹਾਂ ਕਿ ਹਾਏ ਸਾਡਾ ਕੀ ਬਣੂ, ਸਾਡਾ ਗੁਜ਼ਾਰਾ ਕਿਵੇਂ ਚੱਲੂ, ਸਾਡੇ ਧੀਆਂ ਪੁੱਤ ਕੀ ਕਰਨਗੇ। ਚਿੰਤਾ ਨਹੀਂ ਕਰਨੀ, ਚਿੰਤਨ ਕਰਨਾ, ਮਿਹਨਤ ਕਰਨੀ, ਕਿਰਤ ਕਰਨੀ, ਬਾਕੀ ਵਾਹਿਗੁਰੂ ਦੇ ਆਸਰੇ ਛੱਡੋ, ਕਿਉਂਕਿ ਮਹਾਰਾਜ ਨੇ ਇਹ ਸਾਨੂੰ ਗੁਰਬਾਣੀ ਰਾਹੀਂ ਦੱਸਿਆ ਕਿ ਬੱਚਾ ਪੈਦਾ ਹੋਣ ਤੋਂ ਪਹਿਲਾਂ ਉਹਦਾ ਰਿਜ਼ਕ ਜਿਹੜਾ ਵਾ ਉਹ ਪਰਮੇਸ਼ਰ ਤਿਆਰ ਕਰ ਦਿੰਦਾ। ਸੋ ਇਹ ਇੱਕ ਉਦਾਹਰਨ ਆ ਕਿ ਦੇਖੋ, ਇਹ ਖਰਬੂਜੇ ਦੇ ਬੀਜ ਬਾਹਰ ਸੁੱਕਣੇ ਪਾਏ, ਜਿਨ੍ਹਾਂ ਨੂੰ ਮਗਜ ਕਹਿੰਦੇ, ਖਾਣ ਕਿਸੇ ਲਈ ਬਣਾਏ ਆ ਤੇ ਲੇਕਿਨ ਜਿਹਦੇ ਕਰਮਾਂ 'ਚ ਆ ਉਹ ਛਕ ਗਿਆ। ਸੋ ਭਾਈ, ਜਿੱਥੇ ਜਿੱਥੇ ਦਾਣੇ ਉੱਥੇ ਉੱਥੇ ਖਾਣੇ, ਜਿਹੜੇ ਤੁਹਾਡੇ ਨਸੀਬਾਂ ਦੇ ਲੇਖ ਲਿਖੇ ਆ ਉਹਨੂੰ ਕੋਈ ਮੇਟ ਨਹੀਂ ਸਕਦਾ। ਇਸ ਕਰਕੇ ਕੰਮ ਕਰੋ, ਮਿਹਨਤ ਕਰੋ, ਚਿੰਤਾ ਨਾ ਕਰੋ, ਖੁਸ਼ ਰਿਹਾ ਕਰੋ, ਇਹੀ ਸੰਦੇਸ਼ ਆ।